ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਤਰ੍ਹਾਂ ਦੀਆਂ ਹਰਿਆਣਾ ਸਰਕਾਰ ਦੀਆਂ ਕਾਰਵਾਈਆਂ ਨਜ਼ਰ ਆ ਰਹੀਆਂ ਨੇ, ਇਹ ਤੋਂ ਸਪਸ਼ਟ ਹੋ ਰਿਹਾ ਹੈ ਕਿ ਅਣ ਐਲਾਨੀ ਐਮਰਜੈਂਸੀ ਭਾਰਤ ਦੇ ਅੰਦਰ ਕਿਸਾਨਾਂ ਵਾਸਤੇ ਲੱਗ ਚੁੱਕੀ ਆ। ਮੈਂ ਇਹ ਸ਼ਬਦ ਕਿਉਂ ਕਹਿ ਰਿਹਾ? ਅੱਜ ਜੋ ਹੋਇਆ ਦਿਨ ਭਰ ਦੇ ਵਿੱਚ ਕਿਸਾਨਾਂ ਦਾ, ਕੱਲ ਦਾ ਪੰਦਰਾਂ ਸਤੰਬਰ ਦਾ ਪ੍ਰੋਗਰਾਮ ਹੈ ਉਚਾਣਾ ਮੰਡੀ ਦੇ ਅੰਦਰ ਇੱਕ ਕਿਸਾਨ ਮਹਾਪੰਚਾਇਤ ਕਰਨ ਦਾ, ਜਿਹਦੇ ਵਿੱਚ ਪੂਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਨੇ ਆਉਣਾ ਹੈ। ਔਰ ਉਹਦੇ 'ਚ ਸਾਡਾ ਇਹ ਵੀ ਪ੍ਰੋਗਰਾਮ ਹੈ ਕਿ ਜਿਹੜੀ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਹੈ, ਅਸੀਂ ਉਹਦੇ ਤੇ ਸਾਰੀ ਲੀਡਰਸ਼ਿਪ ਨੇ ਬਹਿ ਕੇ ਚਰਚਾ ਕਰਨੀ ਹੈ। ਲੇਕਿਨ ਸਾਰੀਆਂ ਗੱਲਾਂ ਦੇ ਉੱਤੇ ਸਾਡੀ ਹਰਿਆਣਾ ਸਰਕਾਰ ਕਰ ਕੀ ਰਹੀ ਹੈ, ਉਹ ਨੋਟ ਕਰੀਏ ਤਾਂ ਪਤਾ ਲੱਗਦਾ ਕਿ ਅਣ ਐਲਾਨੀ ਐਮਰਜੈਂਸੀ ਵਾਕਿਆ ਲੱਗ ਚੁੱਕੀ ਆ। ਅਸੀਂ ਹੁਣੇ ਗੁਰਦੁਆਰਾ ਧਮਤਾਨ ਸਾਹਿਬ ਤੋਂ ਆਏ ਆ। ਉਹਨਾਂ ਨੇ ਸਾਡੇ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਕਿ ਸਾਡੇ ਕੋਲੇ ਪ੍ਰਸ਼ਾਸਨਿਕ ਅਧਿਕਾਰੀ ਆਏ ਔਰ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਲੰਗਰ ਨਹੀਂ ਦੇਣਾ ਔਰ ਅਗਰ ਤੁਸੀਂ ਲੰਗਰ ਦਿਓਗੇ ਤਾਂ ਫਿਰ ਤੁਹਾਡੇ ਤੇ ਵੀ ਕਾਰਵਾਈ ਹੋਏਗੀ। ਇਹਦਾ ਮਤਲਬ ਸਾਡੇ ਗੁਰੂ ਘਰ ਨੂੰ ਵੀ ਇਹ ਮਰਯਾਦਾ ਤੋਂ, ਗੁਰੂ ਘਰ ਦੇ ਸਿਧਾਂਤ ਤੋਂ ਉਹਦੇ ਤੇ ਕਬਜ਼ਾ ਕਰਨ ਕਰਨ ਜਾ ਰਹੀ ਹੈ ਸਰਕਾਰ, ਜਦੋਂ ਕਿ ਸਾਡੇ ਗੁਰੂ ਘਰ ਦਾ ਇਹ ਸਿਧਾਂਤ ਹੈ ਕਿ ਗੁਰੂ ਘਰ ਦੇ ਵਿੱਚੋਂ ਕੋਈ ਵੀ ਲੰਗਰ ਛਕੇ, ਜਦੋਂ ਮਰਜ਼ੀ ਜਿਹੜਾ ਵੀ ਆਵੇ, ਸਾਰਿਆਂ ਲਈ ਚਾਰੇ ਦਰਵਾਜ਼ੇ ਗੁਰੂ ਘਰ ਦੇ ਖੁੱਲੇ ਨੇ। ਔਰ ਉੱਥੇ ਜਾ ਕੇ ਕਿਹਾ ਗਿਆ, ਡਰਾਇਆ ਗਿਆ, ਧਮਕਾਇਆ ਗਿਆ ਉੱਥੋਂ ਦੇ ਪ੍ਰਸ਼- ਅਧਿਕਾਰੀਆਂ ਨੂੰ, ਉੱਥੋਂ ਦੇ ਮੈਨੇਜਰ ਸਾਹਿਬ ਨੂੰ ਇਹ ਕਿਹਾ ਗਿਆ ਕਿ ਕਾਰਵਾਈ ਤੁਹਾਡੇ ਤੇ ਵੀ ਹੋਏਗੀ। ਉਸ ਤੋਂ ਅੱਗੇ ਉਚਾਣਾ ਮੰਡੀ ਦੇ ਸੈਕਟਰੀ ਮਾਰਕੀਟ ਕਮੇਟੀ ਨੂੰ ਇਹ ਕਿਹਾ ਗਿਆ ਕਿ ਮੰਡੀ ਦੇ ਚਾਰ ਚੁਫੇਰੇ ਗੇਟ ਲੌਕ ਕਰ ਦਿਓ, ਕੋਈ ਬੰਦਾ ਅੰਦਰ ਨਹੀਂ ਆਉਣਾ ਚਾਹੀਦਾ। ਔਰ ਇਸ ਤੋਂ ਵੀ ਅੱਗੇ ਸਾਡਾ ਇੱਕ ਲੀਡਰ ਸਰਦਾਰ ਜਰਨੈਲ ਸਿੰਘ ਚਹਿਲ ਸਾਹਿਬ ਸਾਡੇ ਐਸਕੇਐਮ ਨਾਨ ਪੋਲੀਟੀਕਲ ਦਾ ਹਿੱਸਾ ਨੇ। ਉਹਨਾਂ ਨੇ ਆਪਣੀਆਂ ਸੰਗਤਾਂ ਸਮੇਤ ਆਉਣਾ ਸੀ ਕੱਲ ਵਾਲੇ ਪ੍ਰੋਗਰਾਮ 'ਚ ਔਰ ਉਹਦੇ ਘਰੇ ਬਾਕਾਇਦਾ ਐਸਐਚਓ ਗਿਆ ਹੈ ਔਰ ਇਹ ਕਿਹਾ ਕਿ ਕਿਸੇ ਕੀਮਤ ਦੇ ਉੱਤੇ ਤੁਹਾਨੂੰ ਉਸ ਮੰਡੀ 'ਚ ਨਹੀਂ ਜਾਣ ਦਿਆਂਗੇ, ਨਹੀਂ ਜਾਣ ਦੇਣਾ। ਇਹਦਾ ਮਤਲਬ ਕੀ ਨਿਕਲਦਾ ਹੈ? ਹੁਣ ਦੂਜਾ ਪੱਖ ਹੋਰ ਸਮਝਿਓ ਕਿ ਸਾਨੂੰ ਰੋਕਿਆ ਜਾ ਰਿਹਾ, ਪੰਜਾਬ ਦੇ ਕਿਸਾਨਾਂ ਨੂੰ, ਹਰਿਆਣੇ ਦੇ ਕਿਸਾਨਾਂ ਨੂੰ, ਰਾਜਸਥਾਨ ਦੇ ਕਿਸਾਨਾਂ ਨੂੰ, ਯੂਪੀ ਦੇ ਕਿਸਾਨਾਂ ਨੂੰ ਅਗਰ ਰੋਕਦੇ ਨੇ, ਬਈ ਸੋਚੋ ਜਰਾ, ਆਹ ਬੈਰੀਕੇਟਿੰਗ ਕਰਨ ਵੇਲੇ ਤਾਂ ਇਹ ਬੜਾ ਵੱਡਾ ਬਹਾਨਾ ਕਰਦੇ ਆ। ਇਹ ਕਹਿੰਦੇ ਕਿ ਬੈਰੀਕੇਡ ਇਸ ਲਈ ਕੀਤਾ ਹੈ ਕਿ ਕਿਸਾਨ ਦਿੱਲੀ ਜਾਂਦੇ ਨੇ, ਇਹਨਾਂ ਨੂੰ ਦਿੱਲੀ ਜਾਣ ਤੋਂ ਰੋਕ ਰਹੇ ਹਾਂ ਅਸੀਂ। ਲੇਕਿਨ ਭਾਈ, ਜਿਹੜਾ ਕੱਲ ਦਾ ਪ੍ਰੋਗਰਾਮ ਹੈ ਸਾਡਾ, ਉਹ ਤਾਂ ਦਿੱਲੀ ਜਾਣ ਦਾ ਨਹੀਂ ਹੈ, ਨਾ ਕੋਈ ਧਰਨੇ ਦਾ ਪ੍ਰੋਗਰਾਮ ਹੈ। ਉਹ ਤਾਂ ਸਿਰਫ ਸਾਡਾ ਇੱਕ ਦਿਨ ਦਾ ਇੱਕ ਕਿਸਾਨ ਮਹਾਪੰਚਾਇਤ ਕਰਨ ਦਾ ਹੈ ਔਰ ਉਸ ਕਿਸਾਨ ਮਹਾਪੰਚਾਇਤ ਕਰਨ ਜਾਣ ਤੋਂ ਵੀ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਹੈ। ਹੁਣ ਦੋ ਗੱਲਾਂ ਨੋਟ ਕਰ ਲਿਓ ਵੀ ਭਾਈ, ਜਿਹੜੀ ਸਰਕਾਰ, ਜਿਹੜਾ ਭਾਜਪਾ ਦੀ ਲੀਡਰਸ਼ਿਪ ਡਿਬੇਟਾਂ 'ਚ ਆ ਕੇ, ਚੈਨਲਾਂ 'ਚ ਆ ਕੇ ਲਗਾਤਾਰ ਕਹਿੰਦੇ ਨੇ ਕਿ ਅਸੀਂ ਤਾਂ ਸਰਕਾਰ ਹੀ ਕਿਸਾਨ ਪੱਖੀ ਹੈ, ਆਹ ਚਿਹਰਾ ਦਿਸ ਗਿਆ ਭਰਾਵੋ ਕਿ ਕਿੰਨੀ ਕੁ ਕਿਸਾਨ ਪੱਖੀ ਹੈ। ਦੂਜੀ ਗੱਲ, ਸਾਡੇ ਪ੍ਰਧਾਨ ਮੰਤਰੀ ਜੀ, ਸਤਿਕਾਰਯੋਗ ਪ੍ਰਧਾਨ ਮੰਤਰੀ ਜੀ ਡਰਾਮਾ ਕਰਦੇ ਨੇ, ਗੁਰੂ ਘਰ ਦੇ ਵਿੱਚ ਜਾ ਕੇ ਦਾਲ ਤਿਆਰ ਕਰ ਰਹੇ ਨੇ, ਪ੍ਰਸ਼ਾਦਾ ਛਕਾਉਣ ਲਈ ਵਰਤਾ ਰਹੇ ਨੇ। ਤੇ ਜਿਹੜਾ ਗੁਰੂ ਘਰ ਦੇ ਵਿੱਚ ਜਾ ਕੇ ਪ੍ਰਸ਼ਾਦਾ ਵਰਤਾ ਰਹੇ ਨੇ, ਉਸ ਪਰੰਪਰਾ ਦਾ ਹਿੱਸਾ ਬਣ ਰਹੇ ਨੇ। ਅੱਜ ਸਾਡੇ ਨਾਲ ਇੱਥੇ ਇਹ ਕੀਤਾ ਜਾ ਰਿਹਾ ਹੈ ਕਿ ਹਰਿਆਣੇ ਦੇ ਅੰਦਰ ਪੈਂਦੇ ਸਾਡੇ ਗੁਰੂ ਘਰ ਦੇ ਉੱਤੇ ਇੱਕ ਤਰ੍ਹਾਂ ਇੱਕ ਤਰੀਕੇ ਨਾਲ ਕਬਜ਼ਾ ਕੀਤਾ ਜਾ ਰਿਹਾ ਹੈ ਔਰ ਉਹਨਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਕਿ ਕਿਸਾਨਾਂ ਨੂੰ ਤੁਸੀਂ ਰੋਟੀ ਲੰਗਰ ਨਹੀਂ ਛਕਾਉਣਾ। ਹੁਣ ਇਹ ਸਾਡਾ ਇਤਿਹਾਸਕ ਸਥਾਨ ਹੈ। ਸਾਡੇ ਨੌਵੇਂ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਆਏ ਨੇ। ਬੜੀ ਵੱਡੀ ਮਹਾਨਤਾ ਸਾਡੇ ਲੋਕਾਂ ਲਈ ਔਰ ਸਾਡੇ ਪੰਜਾਬ ਦੇ ਲੋਕਾਂ ਦੀ ਇੱਕ ਆਸਥਾ ਸੀ। ਹਰ ਇੱਕ ਵਿਅਕਤੀ ਨੇ ਸਾਨੂੰ ਇਹ ਕਿਹਾ ਕਿ ਜੇਕਰ ਸਾਨੂੰ ਤੁਸੀਂ ਉੱਥੇ ਲੈ ਕੇ ਜਾ ਰਹੇ ਹੋ ਤਾਂ ਫਿਰ ਕਿਰਪਾ ਕਰਕੇ ਸਾਨੂੰ ਧਮਤਾਨ ਸਾਹਿਬ ਦੇ ਦਰਸ਼ਨ ਕਰਵਾ ਦਿਓ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਇਸ ਦਬਾਅ ਦੇ ਤਹਿਤ ਲੋਕਾਂ ਨੂੰ ਗੁਰੂ ਘਰ ਦੇ ਦਰਸ਼ਨ ਕਰਨ ਤੋਂ ਵੀ ਰੋਕਿਆ ਜਾ ਰਿਹਾ, ਜਦੋਂ ਕਿ ਉੱਥੇ ਗੁਰੂ ਘਰ ਦੇ ਵਿੱਚ ਕੇਵਲ ਦਰਸ਼ਨ ਕਰਨੇ ਨੇ, ਕੇਵਲ ਪ੍ਰਸ਼ਾਦਾ ਛਕਣਾ ਹੈ, ਹੋਰ ਇਸ ਤੋਂ ਬਾਅਦ ਕੋਈ ਪ੍ਰੋਗਰਾਮ ਨਹੀਂ ਸਾਡਾ ਉੱਥੇ। ਤੇ ਜੇਕਰ ਉੱਥੋਂ ਦੇ ਪ੍ਰਬੰਧਕਾਂ ਦੇ ਵੀ ਇਹ ਕੀਤਾ ਜਾ ਰਿਹਾ ਤੇ ਭਰਾਵੋ, ਇਹ ਕਿਹਾ ਜਾ ਸਕਦਾ ਹੈ ਕਿ ਇਹ ਇੱਕ ਅਣ ਐਲਾਨੀ ਐਮਰਜੈਂਸੀ ਆ ਕਿਸਾਨਾਂ ਦੇ ਲਈ ਔਰ ਸਾਡੇ ਜਿਹੜੇ ਸਿੱਖੀ ਦੇ ਸਿਧਾਂਤ ਨੇ, ਸਾਡੇ ਗੁਰੂ ਘਰ ਦੇ ਜਿਹੜੇ ਸਿਧਾਂਤ ਨੇ, ਉਹਨਾਂ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਹੈ ਔਰ ਇਹ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਕਰਨ ਯੋਗ ਨਹੀਂ ਹੈ। ਮੇਰੀ ਅਪੀਲ ਹੈ ਕਿਸਾਨ ਜਮਾਤ ਨੂੰ, ਹਰ ਉਸ ਵਿਅਕਤੀ ਨੂੰ ਜਿਹੜਾ ਅੱਜ ਇਸ ਗੱਲ ਨੂੰ ਮਹਿਸੂਸ ਕਰਦਾ, ਸਮਝਦਾ ਹੈ ਕਿ ਕੁਝ ਵੀ ਹੋਵੇ, ਕੱਲ ਦੀ ਰੈਲੀ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ, ਹਜ਼ਾਰਾਂ 'ਚ ਨਹੀਂ ਮੈਂ ਕਹਿ ਰਿਹਾ, ਮੈਂ ਲੱਖਾਂ ਦੀ ਗਿਣਤੀ 'ਚ ਕਹਿ ਰਿਹਾ, ਲੋਕਾਂ ਨੂੰ ਜੁਟਣਾ ਚਾਹੀਦਾ ਹੈ ਤਾਂ ਕਿ ਸਰਕਾਰ ਨੂੰ ਪਤਾ ਲੱਗ ਜੇ ਕਿ ਲੋਕਾਂ ਦਾ ਇਹ ਜਿਹੜਾ ਲੋਕਤੰਤਰਕ ਅਧਿਕਾਰ ਹੈ, ਉਹਦੇ ਤੇ ਕਿਵੇਂ ਕਬਜ਼ਾ ਕੀਤਾ ਜਾਂਦਾ ਹੈ, ਕਿਵੇਂ ਐਮਰਜੈਂਸੀ, ਅਣਐਲਾਨੀ ਐਮਰਜੈਂਸੀ ਲਾਈ ਜਾਂਦੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।